ਦਸੰਪਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਪਾ ਪ੍ਰਾਪਤ ਅਰਤੀ ਇਤਿਹਾਸਕ ਸ਼ਹਿਰ ਸ਼੍ਰੀ ਮਾਚੀਵਾੜਾ ਸਾਹਿਬ ਦੇ ਲਈ ਨਗਰ ਕੌਂਸਲ ਦੀ ਪਹਿਲੀ ਮੀਟਿੰਗ ਤੇ ਵਿੱਚ ਹੀ ਇਤਿਹਾਸਿਕ ਫੈਸਲਾ ਲਿਆ ਗਿਆ ਜਿਸ ਤਹਿਤ ਉਹਨਾਂ ਸ਼ਰਾਬ ਦੇ ਠੇਕੇ ਸ਼ਹਿਰ ਦੀ ਹੋਂਦ ਤੋਂ ਬਾਹਰ ਹੋਣਗੇ। ਅੱਜ ਨਗਰ ਕੌਂਸਲ ਮਾਚੀਵਾੜਾ ਦੇ ਚੁਣੇ ਗਏ ਪ੍ਰਧਾਨ ਅਤੇ ਕੌਂਸਲਰਾਂ ਦੀ ਪਹਿਲੀ ਮੀਟਿੰਗ ਵਿਧਾਇਕ ਜਗਤਾਰ ਸਿੰਘ ਦੇਲਪੁਰਾ ਦੀ ਪ੍ਰਧਾਨਗੀ ਹੇਠ ਹੋਈ ਹੈ। ਜਿਸ ਦੇ ਵਿੱਚ ਸਮੂਹ ਕੌਂਸਲਰਾਂ ਨੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ। ਅੱਜ ਜੋ ਅੱਜ ਦਾ ਦਿਨ ਵਾਕਈ ਬਹੁਤ ਮੈਂ ਤਾਂ ਕਹੂੰਗਾ ਵੀ ਕਰਮਾ ਵਾਲਾ ਦਿਨ ਹੈ ਇਸ ਗੁਰੂ ਦੀ ਨਗਰੀ ਲਈ ਸਾਡੇ ਮਾਂ ਜੋ ਹਲਕਾ ਬਧਾਇਕ ਨੇ ਸਰਦਾਰ ਜਗਤਾਰ ਸਿੰਘ ਢਿਆਲਪੁਰਾ ਇਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਵਾਕਈ ਇਤਿਹਾਸਿਕ ਫੈਸਲੇ ਨੇ ਕੋਈ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਵਿਦਾਊਟ ਮਤਲਬ ਕਰ ਜਿਵੇਂ ਆਪਾਂ ਪਰਿਵਾਰ 'ਚ ਗੱਲਾਂ ਕਰਦੇ ਹਾਂ ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮੱਛੀਵਾੜੀ ਨੂੰ ਆਪਾਂ ਸੁਰੂ ਕਿਸ ਤਰ੍ਹਾਂ ਕਰੀਏ ਤਾਂ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕੇ ਦੀ ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇ ਇਹ ਸ਼ਰਾਬ ਤੋਂ ਠੀਕ ਕਿ ਮਾਛੀਵੜ ਤੋਂ ਬਾਹਰ ਕਰ ਦिए ਮੈਨੂੰ ਪਤਾ ਨਹੀਂ ਸੀ ਕਿ ਮਹਾਰਾਜ ਨੇ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ ਤੇ ਲੈਣਾ। ਤੋਂ ਮੈਨੂੰ ਇਸ ਗੱਲ ਦੀ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ ਇਹ ਹੋਇਆ ਕਿ ਮਾਛੀਵੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਟਿਕਕੇ ਨੇ ਜੀ ਉਹ ਸਾਡੀ ਹੱਦ ਤੋਂ ਬਾਹਰ ਜਾਣਗੇ। ਉਹ ਤੋਂ ਇਲਾਵਾ ਕੀ ਫੈਸਲਾ ਲਏਗੇ ਨਹੀਂ। ਇਸ ਤੋਂ ਇਲਾਵਾ ਜੀ ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਹੈ। ਇਕਦਾ ਬਾਜ਼ਾਰ ਦੇ ਵਿੱਚ ਲੋਕ ਕਬਜ਼ੇ ਬਹੁਤ ਕਰਦੇ ਨੇ ਸਭ ਤੋਂ ਵੱਡੀ ਗੱਲ ਆ ਜਿਹੜੇ ਤੁਸੀਂ ਦੇਖ ਰਹੇ ਹੋ ਬਹੁਤ ਮੋਬਾਈਲ ਖੋਏ ਜਾ ਰਹੇ ਨੇ ਲੁੱਟਾਂ ਖੁੱਟਾਂ ਛੋਟੀਆਂ ਮੋਟੀਆਂ ਹੋ ਰਹੀਆਂ ਤਾਂ ਅਸੀਂ ਆਪਣੇ ਕਾਉਂਸਲਰ ਸਾਹਿਬਾਨਾਂ ਦੀ 4 ਤੋਂ 5 ਕਾਉਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ ਜਿਹਦੇ ਵਿੱਚ ਇੱਕ ਕਾਉਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ ਇੱਕ ਕਾਂਗਰਸ ਦਾ ਹੋਊਗਾ ਸਾਡੇ ਹੋਣਗੇ ਆਜ਼ਾਦ ਹੋਣਗੇ ਜੀ 5 ਮੈਂਬਰੀ ਅਸੀਂ ਟੀਮ ਬਣਾ ਕੇ ਸ਼ਹਿਰ ਦੇ ਜਿੰਨੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ ਇਹ ਕੋਈ ਮੇਨ ਧਾਰਮਿਕ ਸਥਾਨ ਨੇ ਤੁਸੀਂ ਦੇਖ ਰਹੇ ਹੋ ਜੀ ਗੱਲ ਵੇਦ ਵੀ ਆਉਂਦੀਆਂ ਐਮਐਲਏ ਸਾਹਿਬ ਨਾਲ ਜਮੀ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ ਤੇ ਜੇ ਨਗਰ ਕੌਂਸਲ ਨੂੰ ਇਸ ਦੇ ਲਈ ਕੁਝ ਕਰਨਾ ਪੈ ਰਿਹਾ ਅਸੀਂ ਕੱਲ ਨੂੰ ਕਰਨ ਦੀ ਬਜਾਏ ਅੱਜ ਹੀ ਕਰਾਂਗੇ ਸੋ ਅਸੀਂ ਕੈਮਰੇ ਸਾਰੇ ਸ਼ਹਿਰ ਚ ਲਵਾਵਾਂਗੇ ਜੀ ਤਕਰੀਬਨ 100 ਦੇ ਕਰੀਬ ਜਗ੍ਹਾ ਦੇਖ ਕੇ ਜ ਜਿੰਨੀਆਂ ਵੀ ਵਧੀਆਂ ਗੱਡੀਆਂ ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਵਧੀਆ ਐਚਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ ਫੰਦੇ ਦੀ ਵੈਰੀਫਿਕੇਸ਼ਨ ਕਰਨੀ ਪੁਲਸ ਨੂੰ ਵੀ ਇਹਦਾ ਬਹੁਤ ਬੇਨਤੀ ਤੋ ਮੇਰੇ ਸਾਹਮਣੇ ਇੱਕ ਬਹੁਤ ਹੀ ਵੱਡਾ ਫੈਸਲਾ ਜਿਹੜਾ ਅੱਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ ਅੱਜ ਕੋ ਮਸ਼ੀਨਰੀ ਦਾ ਮਤਲਬ ਵੀ ਬਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਹੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈਗਾ ਹਾਂਜੀ ਜਿਹੜੀਆਂ ਮਸ਼ੀਨਰੀਆਂ ਨੇ ਮਸ਼ੀਨਰੀਆਂ ਦੀ ਦੁਰਪਯੋਗ ਵੀ ਬੰਦ ਹੋ ਜੂਗੀ ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ ਇੱਕ ਤਾਂ ਉਹਨਾਂ ਦਾ ਬੇਰਵਾ ਮੰਗਿਆ ਜੀ ਉਹਨਾਂ ਦੀ ਮੇਨਟੇਨੈਂਸ ਦੇਖਾਂਗੇ ਔਰ ਜੇ ਕਿਸੇ ਨੇ ਉਹ ਕਿਰਾਏ ਤੇ ਲੈਣੀ ਆ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਦੇ ਉਹ ਲੈ ਸਕਦੇ ਨੇ ਬਜਟ ਦਾ ਬਜਟ ਦਾ ਖਰਚਾ ਬਣਾਇਆ ਉਹ ਅਸੀਂ ਜੀ ਬਜਟ ਅਜੇ ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ ਚ ਦੱਸਿਆ ਕਿ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ ਦੇਖੋ ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਹੈ ਇਹਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲ ਵੱਧ ਰੂਪ ਦਾ ਟੂਰਿਜ਼ਮ ਵਿਭਾਗ ਦਾ ਹੋਣਾ ਚਾਹੀਦਾ ਕਿਉਂਕਿ ਇਹ ਬੜਾ ਮਾਣ ਵਾਲੀ ਗੱਲ ਆ ਕਿ ਐਡੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਮਿਨਿਸਟਰ ਨੂੰ ਵੀ ਮਿਲਾਂਗੇ ਉਹਨਾਂ ਤੋਂ ਵੀ ਮੰਗ ਕਰਾਂਗੇ ਸਾਡੀ ਕੋਸ਼ਿਸ਼ਾਂ ਗਣੀ ਖਾਨਾ ਵੀ ਖਾਂ ਗੇਟ ਤੋਂ ਲੈ ਕੇ ਚਰਨਗਮ ਸਾਹਿਬ ਗੁਰਦੁਆਰਾ ਸਾਹਿਬ ਤੱਕ ਇਹ ਉਧਰੋਂ ਸਾਡੇ ਬ੍ਰਹਮਚਾਰੀ ਜਿਹ ਸਿਰ ਆਤੀ ਬੂਟੇ ਤੇ ਲਾਈਟਾਂ ਲੱਗ ਜਾਣ ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਨ ਨਿਸ਼ਾਨ ਨਹੀਂ ਅਸੀਂ ਇਹਦੇ ਲਈ ਕਰ ਕੁਝ ਕਰ ਸਕੀ ਤੇ ਅਸੀਂ ਬੜੇ ਕਰ ਹਾਂਜੀ ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰੇ ਉੱਥੇ ਬਹੁਤ ਹੀ ਇਤਿਹਾਸਕ ਫੈਸਲੇ ਲਏ ਗਏ ਨੇ ਜਿਹਦੇ ਵਿੱਚ ਮੈਂ ਜੀਵਨ ਕਰੂਗਾ ਖਾਸ ਕਰਕੇ ਵੀ مشورہ ਜਿਹੜਾ ਬਣਾ ਸ਼ਹਿਰਾ مشورہ ਸਾਹਿਬ ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਨਾ ਨੂੰ ਹੱਥੋਂ ਬਾਹਰ ਲੋਕਾਂ ਨੂੰ ਪੜਨ ਵਾਸਤੇ ਇੱਕ ਫੈਸਲਾ ਲਿਆ ਗਿਆ ਵੀ ਕੋਈ ਵੀ ਠਿਕਾਣਾ ਸਲਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਸਥੀ ਨਾਲ ਪਾਸ ਕੀਤਾ ਉਸ ਤੋਂ ਬਗੈਰ ਜਿਵੇਂ ਬਦਵਾਲਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ ਉਥੋਂ ਨਜਾਇਜ਼ ਕਬਜ਼ੇ ਛਾਕੇ ਨੂੰ ਸੁੰਦਰ ਬਣਾਉਣ ਦਾ ਤੇ ਉਸ ਤੋਂ ਬਾਅਦ ਇਹ ਗੱਲ ਪ੍ਰੀਬਿ ਜਿੰਨੇ ਵੀ ਸ਼ਹਿਰ ਲਈ ਲੁਰਨ ਦੀ ਫੈਸਲੀ ਸਾਰੇ ਸਥਾਨੇ ਲੜਕਿਲਤੇ ਨੇ ਤੇ ਸਾਰਾ ਵਧੀਆ ਰਿਹਾ ਇਹ ਜਿਹੜਾ ਅਮਰੀਕਾ ਤੋਂ ਖੋਜੂ ਜਿਹੜਾ ਜਿਹੜਾ ਸ਼ਹਿਰ ਤੋਂ ਬਾਅਦ ਟਿਕ ਕੇ ਰਹਿਣੇ ਆ। ਬੱਸੋ ਦੇ ਵਿੱਚ ਤੁਹਾਨੂੰ ਪਤਾ ਜੀ ਅਗਲਾ ਸੀਜ਼ਨ ਜਿਹੜਾ ਕਲੀ ਉਹ ਹਮ ਸਟਾਰਟ ਹੋਣਾ ਜਿਹੜਾ ਸਾਲ ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲੱਗੂ ਹੋਊਗਾ ਜੀ ਤੇ ਨਾਲ ਦੇ ਨਾਲ ਜਿਹੜੀ ਸਰਕਾਰੀ ਕਾਰਵਾਈ ਜਿਹੜੀ ਕੱਪ ਕਾਪੀ ਆ ਉਹ ਮੈਕਮਨ ਸੰਬੰਧਤ ਉਹ ਮੈਕਮਨ ਨੂੰ ਕਾਨੂੰਨ ਵਿਵਸਥਾ ਨੂੰ ਪੇਕੀ ਜਾਊਗੀ ਵੀ ਕੋਈ ਵੀ ਜਿਹੜਾ ਅਜਿਹਾ ਜਿਹੜਾ ਟਿਕਣ ਦੀ ਲੰਮੀ ਹੋਣੀ ਆ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਟਿਕਾ ਨਹੀਂ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਜਿਹੜੀਆਂ ਮੀਟ ਮਾਰਕੀ ਦੁਕਾਨਾਂ ਜਾਏ ਇਸ ਤਰ੍ਹਾਂ ਐਜੀ ਵੀ ਪ੍ਰੋਪੋਜ਼ ਸਭ ਕੁਝ ਹੋਊਗਾ ਜੀ ਦੇਖੋ ਬੜੀਆ ਸਾਰੇ ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਮਲੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ ਜਿਵੇਂ ਤੁਸੀਂ ਪਿਛੇ ਦੇਖਣਾ ਮੱਛੀ ਮਾਰਕ ਰਸੀਗੀ ਜਿਹੜੀ ਉਹ ਚੁਕਾਈਏ ਤੋਂ ਪਰੇ ਕੀਤੀ ਆ ਤੇ ਉਹ ਤੋਂ ਵਗੈਰ ਜਿਹੜਾ ਵੀ ਫੈਸਲਾ ਮੱਛੂ ਵਾਲੇ ਸਾਹਿਬ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਸਾਰੇ ਚ ਫੈਸਲਾ ਇਹ ਸਾਰੇ ਰਲ ਕੇ ਲੈਣਗੇ ਜੀ ਮੇਰਾ ਪਿਆਰੀ ਜੀ ਜੇ ਤਰੀਕਾ ਨੇ ਡੇਰ ਕੋ ਲੈ ਕੇ ਬਦਵਤ ਚੰਦ ਖੋਲ ਸਾਹਿਬ ਦਾ ਉਹ ਇੱਕ ਨੀਤੀ ਪ੍ਰੋਜੈਕਟ ਹੈ ਸ਼ਜਾਬ ਜੀ ਦੇ ਦੁਆਰਾ। ਅਸਲ ਦੇ ਵਿੱਚ ਉਹ ਮੈਂ ਤੁਹਾਨੂੰ ਪਤਾਈਏ ਵੀ ਪਹਿਲਾਂ ਦਾ ਜਿਹੜੇ ਕਬਜ਼ੇ ਦੀ ਨਜਾਇਜ਼ ਬਹੋਂ ਪਰ ਮਰੋਈ ਜਾਂ ਉਹ ਰੇੜੀਆਂ ਜੋ ਉਸ ਸਾਈਡ ਤੇ ਖੜੀਆਂ ਤੁਹਾਨੂੰ ਪਤਾ ਨਹੀਂ ਝਗੜਾ ਲੱਦਾਗਾ ਹਨਾ ਉਹਦੇ ਦੇਖਣ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਜਾਂ ਸਿਆਪਰੀ ਬੁੱਟੇ ਲਵਾਏ ਲਗਾਏ ਜਾਣਗੇ ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤਾ ਪਾਇਆ ਵੀ ਜਿਵੇਂ ਆਪਾਂ ਦੇ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਹਨਾ ਉਹਦੇ ਵਾਸਤੇ ਕੁਝ ਜਿਹੜੇ ਕੈਮਰੇ ਵਧੀਆ ਕੁਆਲਿਟੀ ਦੇ ਲਵਾਉਣ ਦੀ ਇਹ ਵੀ ਮਤਾ ਪਾਇਆ ਤੇ ਬਾਕੀ ਵੀ ਕਈ ਹੋਰ ਜਿਹੜੇ ਮਸਲੇ ਤੇਰੇ ਜਿਹੜੇ ਸ਼ਹਿਰ ਵਾਸਤੇ ਬਹੁਤ ਹੀ ਨੇ